ਨਾ ਹਰ ਮੰਤਰੀ ਨੂੰ ਮੈਂ ਹੱਥ ਬੁਲਾ ਲਿਆ ਹਾਂ ਕਹਿੰਦੇ ਕਰ ਦੋ ਥੱਲੇ ਕਰ ਲਈ ਕਰ ਦੋ ਥੱਲੇ ਕਰ ਲੈ ਦੋ ਉਹ ਤੁਸੀਂ ਪੈਰੀ ਪੈਂਦੇ ਰਹੂ ਉਹਨਾਂ ਦੇ ਬਾਜ ਪਈ ਹੋਰਾਂ ਦੇ ਅੜਵਾਨੀ ਹੋਰਾਂ ਦੇ ਵੀ ਸਾਡੇ ਪੰਜਾਬ ਵਾਸਤੇ ਨਹੀਂ ਪੰਜਾਬ ਵਾਸਤੇ ਨਹੀਂ ਆਪ ਦੀ ਨੂੰ ਨੂੰ ਮੰਤਰੀ ਬਣਾਉਣ ਬਾਅਦ ਤੇ 20 ਦਿਨ ਬੈਠਾ ਰਿਹਾ ਸੀ ਬਾਦਲ ਦਿੱਲੀ ਅਸੀਂ ਕਿਹਾ ਪੰਜਾਬ ਨੂੰ ਪੈਕੇਜ ਲੈ ਕੇ ਆਉ ਕਹਿੰਦੇ ਵੀ ਹਾਂ ਇੱਕ ਮੰਤਰਾਲਾ ਮਿਲ ਗਿਆ ਕਹਿੰਦੇ ਵਾਹ ਪੰਜਾਬ ਨੂੰ ਪੈਦਾ ਵੀ ਭਾਰ ਸਿਮਰਤ ਕੌਰ ਨੂੰ ਸੋਚ ਕਾਤੀ ਬ੍ਰਹਮਪੁਰੇ ਵਿੱਚ ਆਕਦੀ ਰਹਿ ਗਈ ਸੋ ਜੀ ਆ ਆ ਮੁੱਦੇ ਨਹੀਂ ਆ ਮੁੱਦੇ ਨਹੀਂ ਬਲ Punjab ਦਾ ਮੁੱਦਾ ਪਈ ਸੀ ਪ੍ਰਧਾਨ ਮੰਤਰੀ ਮੁਰੇਮ ਸਾਰੇ ਮੁੱਦੇ ਰੱਖ ਕੇ ਆਏ ਪਾਣੀਾਂ ਦੇ ਬਾਰਡਰ ਦੇ ਮੈਂ ਕਹਿੰਦਾ ਜੀ ਮੰਨ ਵਾਸਤੇ ਅਸੀਂ ਰੱਖਿਆ ਡੁੱਬਣ ਵਾਸਤੇ ਅਸੀਂ ਰੱਖਿਆ ਝਗੜਾ ਕਿਤੇ ਹੋਰ ਹੁੰਦਾ ਲੜਾਈ ਸਾਡੇ ਲੱਗ ਜਾਂਦੀ ਹੈ ਸਾਨੂੰ ਬਾਰਡਰ ਏਰੀਆ ਨੂੰ ਕੁਝ ਦਿਓ ਤਾਰ ਦੇ ਪਰਲੇ ਪਾਸੇ ਖੇਤ ਨੇ ਹਜ਼ਾਰਾਂ ਕਿਲੋਮੀਟਰ ਜੋ ਜਿਹੜੇ ਹਜ਼ਾਰਾਂ ਏਕੜ ਉਹ ਵਿਚਾਰੇ ਕਾਰਡ ਦਿਖਾ ਕੇ ਖੇਤੀ ਕਰਨ ਜਾਂਦੇ ਆ ਨਾਲ BSF ਕੀਤੀ ਕਰਾਉਣ ਜਾਂਦੀ ਹੈ ਤੁਸੀਂ ਕਿਉਂ ਸਾਨੂੰ ਇਦਾਂ ਕੰਮਤ ਲੈ ਤਾਰ ਗਾਹਾਂ ਲੈ ਜੋ 150 ਮੀਟਰ ਤਾਂ ਇੰਟਰਨੈਸ਼ਨਲ ਰੂਲ ਹੈ ਤੁਸੀਂ 300 ਮੀਟਰ ਤੇ ਲੈ ਜਾਓ ਕਈ ਜਗ੍ਹਾ ਤੇ ਤਾਰ 5-5 ਕਿਲੋਮੀਟਰ ਆਪਣੇ ਪਾਸੇ ਅੰਦਰ ਹੈ ਜਿਹੜੇ ਪਰਲੇ ਪਾਸੇ ਖੇਤ ਨੇ ਕਿਵੇਂ ਉਹਨੂੰ ਖੇਤੀ ਕਰਨਾ ਆ ਸਾਰੇ ਮੁੱਦੇ ਠਾਏ ਨੇ ਤੇ ਨਾਲੇ ਉੱਥੇ ਆਏ ਨਹੀਂ ਹੁੰਦਾ ਬਿਨਾਂ ਤੱਥਾਂ ਤੋਂ ਬੋਲਣ ਵਾਲੇ ਬਹੁਤ ਨੇ ਉੱਥੇ ਕੀ ਹੈ ਪਹਿਲਾਂ 2 ਦਿਨ ਪਹਿਲਾਂ ਐਦੂੰ ਵੀ ਮੋਟਾ ਇੱਕ ਕਿਤਾਬ ਚਾ ਜਾਂਦਾ ਹੈ ਨੀਤੀ ਯੋਗ ਕੋਲੇ ਕਿ ਤੁਸੀਂ ਕੀ ਲਿਖ ਕੇ ਦੇਣਾ ਚਾਹੁੰਦੇ ਹੋ ਜੀ ਸਾਰਾ ਕੁਝ ਲਿਖਤਾ ਸੀ ਮੈਂ ਜਾਰੀ ਕਰ ਦੂੰਗਾ ਉਹ ਪਹਿਲਾਂ ਜਮਾ ਹੋ ਗਿਆ ਉੱਥੇ ਮਿਲਦੇ ਸੱਤ ਤੋਂ 10 ਮਿੰਟ ਉੱਥੇ ਤੁਸੀਂ ਮੇਨ ਮੇਨ ਗੱਲਾਂ ਦੱਸ ਦਿਓ ਵੀ ਆ ਗੱਲਾਂ ਨੇ ਜੀ ਮੇਨ ਮੇਨ ਸਾਡੀ ਮੈਂ ਉੱਥੇ ਬੋਲਦੀ ਆ ਨਾ ਜੀ ਇਹ ਤਾਂ ਹੱਥ ਤੈਨੇ ਬਹੁਤ ਵਧੀਆ ਤਰੀਕੇ ਨਾਲ ਨਹੀਂ ਮਿਲਾਇਆ ਨੇ ਜੀ ਤਾਂ ਜੀ ਉੱਥੇ ਚੁੱਕ ਗਏ ਜੀ ਤਾਂ ਦੇ ਗਏ ਜੀ ਤਾਂ ਦੱਸੋ ਮੇਰਾ ਉਹਦੇ ਨਾਲ ਲੈਣਾ ਦੇਣਾ ਕੀ ਹੈ ਰੋਜ਼ ਤਾਂ ਸਾਨੂੰ ਤੰਗ ਕਰਦੇ ਉਹ ਆਰਡੀਪ ਦਾ ਪੈਸਾ ਕਿਹਨੇ ਖਰਾਬ ਕੀਤਾ ਆ ਮੈਂ ਲੈ ਆਣੇ ਨੇ ਉਹ ਉਹਨੂੰ ਗਲਤ ਵਰਤ ਗਿਆ ਰੂਰਲ ਡਿਵੈਲਪਮੈਂਟ ਫੰਡ ਦੇ ਪੈਸੇ ਨੂੰ ਕਿਤੇ ਹੋਰ ਵਰਤ ਗਿਆ ਉਹਨਾਂ ਨੇ ਬਹਿਨ ਲਾਤਾ ਜਦੋਂ ਅਸੀਂ ਗਏ ਕਹਿੰਦੇ ਵਿਧਾਨ ਸਭਾ 'ਚ ਮਤਾ ਪਾਸ ਕਰੋ ਅਸੀਂ ਵਿਧਾਨ ਸਭਾ 'ਚ ਮਤਾ ਪਾਸ ਕਰਤਾ ਕਿ ਸਿਰਫ ਮੰਡੀਆਂ ਨੂੰ ਜਾਂ ਨਾਲੀਆਂ ਸੜਕਾਂ ਵਾਸਤੇ ਵਰਤਿਆ ਜਾਊਗਾ ਹੋਰ ਕਿਤੇ ਨਹੀਂ ਲਾਉਂਦੇ ਮਤਾ ਪਾਸ ਕਰਕੇ ਉਹਨਾਂ ਕੋਲ ਗਏ ਕਹਿੰਦੇ ਚਲੋ ਤੇ ਲਿਆਂਗੇ ਜਦੋਂ ਉਹ ਉਹ ਫਿਰ ਫਿਰ ਉਹਨਾਂ ਨੂੰ ਆ ਗਏ ਵੀ ਤਾਂ ਥਾ ਇਹ ਗਲਤੀ ਤਾਂ ਇਹਨਾਂ ਦੀ ਆਪ ਹੀ ਆਏ ਨੇ ਵੀ ਠੀਕ ਕਰ ਲਈ ਇਹਨਾਂ ਨੇ ਗਲਤੀ ਹੁਣ ਫਿਰ ਕਹਿੰਦੇ ਮੰਡੀ ਦੀ ਫੀਸ ਘਟਾਓ ਅਸੀਂ ਕਹਾਂ ਜੀ ਉਹ ਤਾਂ ਉਹ ਤੋਂ ਬਿਨਾ ਕਿਵੇਂ ਚੱਲੂਗਾ ਸਾਡਾ ਮੰਡੀ ਹੋਰ ਸਾਡਾ ਸਾਰਾ ਕੁਝ ਚੱਲਦਾ 6000 ਕਰੋੜ ਰੁਪਏ ਰੁਕੀ ਬੈਠੇ ਨੇ ਜੀ ਇਸ ਵਕਤ 6000 ਕਰੋੜ ਰੁਪਇਆ 67000 ਕਿਲੋਮੀਟਰ ਸੜਕਾਂ ਦਾ ਆਰਡੀਪ ਦਾ ਰੂਰਲ ਡਿਵੈਲਪਮੈਂਟ ਫੰਡ ਦਾ ਜੀ ਤੇ ਕੁਝ ਕੈਪਟਨ ਸਾਹਿਬ ਨੂੰ ਇਸ ਗੱਲ ਦੀ ਆਈਏ ਮੈਂ ਬੀਜੇਪੀ ਜਾਂ ਮੈਂ ਪੈਸੇ ਦਵਾਦਾ ਕਦੇ ਮਨਪੀਤ ਬਾਦਲਵੀ ਸੀ ਚੀਏ ਸੁਨੀਲ ਜਾਖੜ ਵੀ ਇੱਧਰੀ ਹੈ ਰਮੇਸ਼ ਬਿੱਟੂ ਵੀ ਇੱਧਰੀ ਹੈ ਆ ਦੋ ਤਿੰਨ ਹੋਰ ਜਾਣ ਨੂੰ ਕਰਦੇ ਕਾਂਗਰਸ ਵਾਲੇ ਠੀਕ ਹੈ ਆ ਪੈਸੇ ਤਾਂ ਦਵਾਦੋਂ ਮੈਂ ਕਾ ਕਰ ਲੂਗਾ ਨਹੀਂ ਚੱਲਦੀ ਥੋੜੀ ਉੱਥੇ ਜਦੋਂ ਮੈਂ ਜਾ ਕੇ ਬੋਲਦਾ ਨੋ ਹੱਥ ਠੀਕ ਨਹੀਂ ਮਿਲਾਇਆ ਹੱਥ ਠੀਕ ਨਹੀਂ ਮਿਲਾਇਆ। ਮਤਲਬ ਐ ਹੀ ਤਾਂ ਆਪ ਹੀ ਮੇਰੇ ਤੇ ਲਾ ਸਕਦੇ ਨੇ ਵੀ ਜਿਹੜੀਆਂ ਨੇਹਰੀਆਂ ਸਾਦੀਨ ਭਵੰਤਮਨ ਰੋਕ ਸਕਦਾ ਸੀਗਾ। ਇਹ ਨੇਹਰੀਆਂ ਜਾਦਾ ਆ ਰਹੀਆਂ ਨੇ ਇਹਨਾਂ ਦੀ ਸਰਕਾਰ ਵੇਖੋ। ਪਹਿਲਾਂ ਨਹੀਂ ਆਈਆਂ ਪਿਛਲੀ ਵਾਰ ਦੱਸਿਓ। ਨੇਹਰੀਆਂ ਮੇਰੇ ਨਾਲ ਆਦਨਗੇ ਤਾਂ। ਕੈਨੇਡਾ 'ਚ ਬਰਫ ਜਾਦੇ ਪੈਈ ਕਹਿੰਦੇ ਭਵੰਤਮਨ ਨਸੀਫਾ ਦੇਵੇ ਐ ਵੀ ਕਹਿ ਸਕਦੇ। ਇਹ ਇਹਨਾਂ ਦੀ ਬਕਲਾਟ ਆ ਸੱਚ। ਇਹ ਬੁਖਲਾਟ ਹੈ ਜਿਉਂ ਗਾਂਡੀ ਨੇ ਲੜਨਾ ਹੋਵੇ ਬਹਾਨੇ ਪਾੜਦੇ ਫਿਰਦੇ। ਬੀਆ ਨਾਲੀ ਦਾ ਪਾਣੀ ਦੇਖ ਲਓ ਬਾਈ ਤੁਹਾਡਾ ਐ ਨਹੀਂ ਆਉਂਦਾ। ਆਹ ਟਰੈਕਟਰ ਆਏ ਤਵੀਆਂ ਜਿਹੜੀਆਂ ਨੇ ਸਾਡੇ ਘਰ ਮੂਰੇ ਖੜੀਆਂ ਕਰਦੀਆਂ। ਆਹ ਤੁਹਾਡਾ ਟਰੈਕਟਰ ਮੋੜਨ ਵੇਲੇ ਸਾਡੇ ਵਾਲੇ ਪਾਸੇ ਦੀ ਆਉਂਦਾ ਹੈ। ਕੋਈ ਨਾ ਕੋਈ ਬਹਾਨਾ ਉਹਨੇ ਲਾਉਣਾ ਵੀ ਮੈਂ ਲੜਨਾ ਹੈ। ਉਹੀ ਉਹਨਾਂ ਦਾ ਹਾਲ ਹੈ ਵੀ ਮਲ ਭਗਵੰਤ ਮਾਨ ਤੇ ਕੱਢੋ ਕੁਝ ਨਾ ਕੁਝ। 1 ਰੁਪਈਆ ਦਾ ਇਲਜ਼ਾਮ ਤਾਂ ਲਾ ਦੋ। 40 ਮਹੀਨੇ ਨਹੀਂ ਲਗਭਗ ਸਰਕਾਰ ਹੋ ਗਈ। 1 ਰੁਪਈਆ ਵੀ ਖਾਦਾ ਭਗਵੰਤ ਮਾਨ ਨੇ। 1 ਰੁਪਈਆ ਦਾ ਇਲਜ਼ਾਮ ਲਾ ਦੋ। 555000 ਨੌਕਰੀਆਂ ਦਿੱਤੀਆਂ ਇੱਕ ਸਪਾਰਸ਼ ਕੱਢ ਲੋ ਜਬ ਨੌਕਰੀਆਂ ਆਲੇ ਨੇ ਤੁਹਾਡੇ ਪਿੰਡਾਂ ਚ ਵੀ ਮਿਲੀਆਂ ਹੋਣੀਆਂ ਨੌਕਰੀਆਂ ਤੇ ਵੀ ਕਿਸੇ ਦੇ ਇੱਕ ਰੁਪਿਆ ਲੱਗਿਆ ਹੋਵੇ ਬਲਕੇ ਇਸ ਤੱਕ ਅੱਲ ਮੈਂ ਪੰਜਾਬ ਦੇ ਸਕੂਲਾਂ ਸਕੂਲਾਂ ਚ 10ਵੀਂ ਤੇ 12ਵੀਂ ਚੋਂ ਫਸਟ ਆਉਣ ਵਾਲੇ ਜਿਹੜੇ ਬੱਚੇ ਸੀ ਜ਼ਿਲ੍ਹਿਆਂ ਚੋਂ ਉਹਨਾਂ ਨੂੰ 21-21000 ਰੁਪਏ ਕੱਲ ਬੁਲਾ ਕੇ ਦਿੱਤਾ ਉਹਨਾਂ ਨੂੰ ਵੀ ਜ਼ਿਲ੍ਹਿਆਂ ਚੋਂ ਫਸਟ ਆਏ ਹਾਂ ਬਹੁਤ ਵਧੀਆ ਹੋਰ ਪੜੋ ਹੋਰ ਪੜੋ ਜਿਹੜੇ ਪੰਜਾਬ ਚੋਂ ਫਸਟ ਆਏ ਪਹਿਲੇ 3 ਤੇ 10ਵੀਂ ਦੇ ਪਹਿਲੇ 3 ਅ ਬਾਰੇ ਮੀ ਇਹਨਾਂ ਨੂੰ 55 55000 ਰੁਪਏ ਦਿੱਤਾ ਉਹ ਵੀ ਪਹਿਲੀ ਵਾਰ ਹੋਏ ਸਾਨੂੰ ਕੋਈ ਨਾਮ ਮਿਲ ਰਿਹਾ ਸਾਨੂੰ ਕੋਈ ਦੇਖ ਰਿਹਾ ਆਰਾਮ ਕਰਨ ਦੇ ਤੀਆਂ ਪੁੱਤ ਨੇ ਉਹ ਸਰਕਾਰੀ ਸਕੂਲਾਂ 'ਚ ਪੜਦੇ ਨੇ ਉਹ ਸਵਿਟਸਰਕ੍ਰੀਕੇ ਇਹਨਾਂ ਦਾ ਤਾਂ ਧਿਆਨ ਹੀ ਇੰਨੀਂ ਚ ਕਦੇ ਹੁਣ ਇਹ ਤਾਂ ਆਪਕਾ ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੇ ਇਹਨਾਂ ਨੂੰ ਕੀ ਪਤਾ ਪੜਾਈਆਂ ਦਾ ਸਵਿਟਸਰਕ੍ਰੀਕੇ ਉਹ ਪੰਜਾਬ ਨਾਲ ਲਿੰਕ ਹੈ ਨਹੀਂ ਕਿਸੇ ਪਾਸੇ ਉਹਨਾਂ ਦਾ ਲਿੰਕ ਨਹੀਂ ਵੀ ਕਿਸੇ ਪਾਸੇ ਧਰਤੀ ਨਾਲ ਜੁੜੇ ਹੋਣ ਨੁਕਸ ਕੱਢਣ ਨੂੰ ਜਾਂ ਪੰਜਾਬ ਦੀ ਤਰੱਕੀ ਰੋਕਣ ਨੂੰ ਜਦੋਂ ਮਰਜ਼ੀ ਆਹ ਦੇਖ ਲਓ ਜਿਵੇਂ ਕਰਦੀ ਹੈ ਸਰਕਾਰ ਐਂ ਕਹਦੇ ਅਸੀਂ ਇੱਕ ਵੀ ਫੈਸਲਾ ਲੋਕਾਂ ਨੂੰ ਪੁੱਛੀ ਬਿਨਾ ਕਰਦੇ ਹੀ ਨਹੀਂ ਮੈਂ ਵੀ ਪਿੰਡ ਆਣਾ ਜੀ ਮੈਨੂੰ ਪਤਾ ਹੈ ਅੱਜ ਮੇਰੀ ਮਾਂ ਵੀ ਅਜੇ ਉਸੇ ਘਰ ਚ ਹੀ ਰਹਿੰਦੀ ਹੈ ਪਿੰਡ ਚ ਠੀਕ ਹੈ ਨਾ ਤੇ ਤੂੰ ਜਾਇਆ ਸਟੌਪ ਪਿੰਡ ਹੈ ਉਹ ਇੱਤਰ ਸ਼ਹਿਰ ਘਟ ਆਉਂਦੀ ਨਹੀਂ ਸ਼ਹਿਰ ਨਹੀਂ ਲੱਗਦਾ ਦਿਲ ਬਜ਼ੁਰਗਾਂ ਦਾ ਸ਼ਹਿਰਾਂ ਚ ਦਿਲ ਨਹੀਂ ਲੱਗਦਾ ਨਾ ਕਈ ਬੰਦੇ ਤੁਹਾਡੇ ਚ ਸ਼ਹਿਰ ਰਹਿੰਦੇ ਹੋਣੇ ਪਿੰਡੋਂ ਆ ਕੇ ਬਜ਼ੁਰਗ ਆਉਂਦੇ ਨੇ ਸ਼ਾਮ ਨੂੰ ਜਾਣ ਦੀ ਕੋਸ਼ਿਸ਼ ਕਰਦੇ ਨੇ ਉਕੇ ਉਹਨਾਂ ਨੂੰ ਉਹ ਖੁੱਲੇ ਮਾਹੌਲ 'ਚ ਰਹਿਣ ਦੀ ਹੱਤ ਹੁੰਦੀ ਹੈ ਪਿੰਡਾਂ ਸ਼ਹਿਰਾਂ 'ਚ ਮਿਲਦਾ ਨਹੀਂ ਉਹ ਸੋਚ ਕਰਕੇ ਸਾਡੇ ਤੋਂ ਵੱਧ ਕੌਣ ਜਾਣਦਾ ਵੀ ਪੰਜਾਬ ਨੂੰ ਅਸੀਂ ਕੋਈ ਇਹੋ ਜਿਹਾ ਫੈਸਲਾ ਕਰ ਲਾਂਗੇ ਵੀ ਜਿਹਦੇ ਨਾਲ ਪੰਜਾਬ ਦਾ ਨੁਕਸਾਨ ਹੁੰਦਾ ਹੋਵੇ ਨਾ ਮੇਰਾ ਕਿਸੇ ਰੇਤੇ ਵਾਲੇ ਜਿੱਸਾ ਨਾ ਮੇਰਾ ਕਿਸੇ ਬਸਤੇ 'ਚ ਹਿੱਸਾ ਹੈ ਨਾ ਮੇਰਾ ਘੇਟਾ ਬੇਜੇ ਜਿੱਸਾ ਨਾ ਗਰੇ ਸ਼ਰਾਬ ਦੇ ਠੇਕੇ 'ਚ ਹਿੱਸਾ ਹੈ ਨਾ ਮੇਰਾ ਕਿਸੇ ਡਰੱਗ ਵਾਲਿਆਂ 'ਚ ਹਿੱਸਾ ਹੈ ਮੇਰਾ ਹਿੱਸਾ ਹੈਗਾ ਪਰ 3 ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਹੈ ਇਹ ਜ਼ਰੂਰ ਲਾਊਗਾ ਸੋ ਇਹ ਕੋਈ ਨਵੀਂ ਪਾਲਿਸੀ ਲਿਆਈਏ ਨਾਲ ਦੀ ਨਾਲ ਵਿਰੋਧ ਨਾਲ ਦੀ ਨਾਲ ਵਿਰੋਧ ਇੱਕ ਦੋ ਇੱਕ ਦੋ ਚੀਜ਼ਾਂ ਤੇ ਫਸ ਗਏ ਸੀਗੇ ਉਹ ਤੇ ਕਹਿੰਦੇ ਹਾਂ ਜੀ ਤੁਹਾਡੇ ਨਾਲ ਹੈ ਨਾ ਬੀਬੀ ਐਮਬੀ ਬਾਰੇ ਕਹਿੰਦੇ ਠੀਕ ਹੈ ਨਹੀਂ ਮੈਂ ਕਿਉਂ ਉੱਥੇ ਆਏ ਤਾਂ ਹੈ ਨਹੀਂ ਤੁਸੀਂ ਨੂੰ ਫਿਰ ਤੁਸੀਂ ਆਏ ਨਹੀਂ ਸੀ ਉੱਥੇ ਫਿਰ ਚਲੋ ਕੋਈ ਨਹੀਂ ਮੈਂ ਕਿਹਾ ਮੈਂ ਆਗਾ ਉਹ ਉਦੋਂ ਉਦੋਂ ਕੋਈ ਤਾਂ ਆ ਯੁੱਧ ਨਸ਼ੇ ਅਮਰੁੱਧ ਚੱਲ ਰਿਹਾ ਥੋੜੇ ਪਿੰਡਾਂ 'ਚ ਵੀ ਚੱਲ ਰਿਹਾ ਹੁਣ ਹੈਨਾ ਇਹਦਾ ਵੀ ਵਿਰੋਧ ਕਰੀ ਜਾਂਦੇ ਦੱਸੋ ਜੀ ਉਹ ਕੋਈ ਅੰਮ੍ਰਿਤਸਰ ਕੱਲ ਘਟਨਾ ਹੋਈ ਉਹ ਬੰਦਾ ਆਪ ਚੱਕਣ ਗਿਆ ਸੀਗਾ ਮਤਲਬ ਜਿਹੜੇ ਉਧਰੋਂ ਫਿੜਦੇ ਨੇ ਧਮਾਕਾ ਖੇਜ ਖਸਮਾ ਕਰੀ ਆਪ ਚੱਕਣ ਗਿਆ ਸੀ ਉਹਨੂੰ ਕਿਸੇ ਹੋਰ ਨੂੰ ਦੇਣਾ ਹੋਣਾ ਉਹਨੇ ਗਰੀਬ ਬੰਦਾ ਸੀ ਤਾਂ ਉਹ ਫਟ ਗਿਆ ਪਚੀ ਤੇ ਉਦੀ ਮੌਤ ਹੋ ਗਈ ਮਜੀਠੀਆ ਦਾ ਦੇਖੋ ਜੀ ਬਹੁਤ ਹਨਾ ਗੁੰਡਾਗਰਦੀ ਵੱਧ ਗਈ ਮਜੀਠੀਆ ਦਾ ਮਗਰ ਤੂੰ ਦਾ ਨਾ ਬੋਲ ਤੇਰੇ ਰਾਜ ਵੇਲੇ ਥਾਣੇ ਦੇ ਸਾਹਮਣੇ ਇੱਕ ਥਾਣੇਦਾਰ ਆਪਣੀ ਧੀ ਦੀ ਜਿੱਦ ਬਚਾਉਂਦਾ ਇੱਕ ਤੇ ਪੈਰ ਧਰ ਕੇ ਗੋਲੀਆਂ ਮਾਰ ਕੇ ਮਜੀਠੀਆ ਜਿੰਦਾਬਾਦ ਦੇ ਨਾਰੇ ਲਾਏ ਸੀ ਭੁੱਲ ਗਏ ਬੁੜੀ ਛੇਤੀ ਭੁੱਲ ਜਾਂਦੇ ਆ ਨਾਬਾ ਜੇਲ੍ਹ ਬ੍ਰੇਕ ਕਿਰ ਕਿਦੇ ਰਾਤ ਚ ਹੋਈ ਸੀ ਉਹ ਨਿਸ਼ਾਨ ਸਿੰਘ ਜਿਹੜਾ ਜਿਹੜਾ ਭੱਜ ਗਿਆ ਸੀਗਾ ਉਹ ਕੋਈ ਕਿਹਦਾ ਬੰਦਾ ਨਿਕਲਿਆ ਸੀਗਾ ਹਾਂ ਜਿਹੜੇ ਨਸ਼ੇ ਫੜੇ ਜਾਂਦੇ ਆ ਕੋਈ ਫੀਮ ਫੜ ਲਈ ਕਿ ਤੁਨ ਸਾਰਿਆਂ ਚ ਅਕਾਲੀ ਦਾਲ ਹੁੰਦਾ ਵਿੱਚੀ ਤੁਸੀਂ ਤਾਂ ਲੈ ਆਇਓ ਭਾਈ ਇਹਨਾਂ ਨੂੰ ਗੈਂਗਸਟਰਾਂ ਨੂੰ ਆ ਨਸ਼ਿਆਂ ਨੂੰ ਤੁਸੀਂ ਤਾਂ ਲੈ ਕੇ ਆਏ ਹੋ ਹੁਣ ਤੁਸੀਂ ਬਰੋਥ ਕਰਦੇ ਹੋ ਫੇਸ ਕਰਕੇ ਲੋਕ ਮੰਨਦੇ ਨਹੀਂ ਉਹਨਾਂ ਨਿਕਲ ਤੂੰ ਕੋਈ ਛੱਡਿਆ ਤੂੰ ਨਾ ਬੋਲ ਕਿਸੇ ਕੁਝ ਅਚ ਕਿਸੇ ਹੋਰ ਬੰਦੇ ਨੂੰ ਕਹਾ ਦੋ ਚਲ ਤੁਸੀਂ ਆਪ ਨਾ ਬੋਲੋ ਪਰ ਪਾਰਟੀ 'ਚ ਬੰਦੀ ਹੈ ਨਹੀਂ ਹੁਣ ਸੁੱਚਾ ਸਿੰਘ ਲੰਗਾ ਦੱਸਿਆ ਨਾ ਇਨਕਲਾਬ ਲਿਆ ਦੇਣਾ ਦੱਸੋ ਸੁੱਚਾ ਉਹਦੀ ਵੀਡੀਓ ਹਜੇ ਤੱਕ ਪਾਈਆਂ ਦੇਖਦੇ ਆ ਲੋਕ ਕਹਿੰਦਾ ਇਹ ਆਈ ਨਾ ਮੜਮ ਬਣਾਈ ਹੋਈ ਹੈ ਕਹਿੰਦਾ ਇਹਦਾ ਦੱਸੋ ਉਹ ਇਨਕਲਾਬ ਲਿਆਉਣਗੇ ਸੁੱਚਾ ਸਿੰਘ ਲੰਗਾ ਹੋਣੀ ਦੱਸੋ ਮੇਨ ਮੇਨ ਪ੍ਰਚਾਰਕ ਨੇ ਪਾਰਟੀ ਦੀ ਹਾਲਤ ਦੇਖ ਲਓ ਤੁਸੀਂ ਉਹਨਾਂ ਦਾ ਕੋਈ ਕਿਰਦਾਰ ਨਹੀਂ ਕੁਝ ਨਹੀਂ ਪਠ ਪੁਰਾਣੇ ਫੁੰਡ ਪੁਰਾਣੇ ਉੱਥੇ ਬੈਠੇ ਆ ਬਸ ਹਰ ਵਾਰੀ ਕਹਿੰਦੇ ਇੱਕ ਮੌਕਾ ਹੋਰ ਦਿਓ ਜੀ ਇੱਕ ਮੌਕਾ ਹੋਰ ਨਹੀਂ ਬੈਠੇ ਯਾਰ ਮੌਕੇ ਕਿੰਨੇਕ ਦੇ ਦੀਏ ਦੇ ਦਿੱਤੇ ਤਾਂ ਹੈਗੇ ਸੀ ਅਸੀਂ ਕਿਹੜਾ ਕੋਈ ਪ੍ਰੋਫੈਸ਼ਨਲ ਜਾਂ ਕੋਈ ਖਾਨਦਾਨੀ ਮਤਲਬ ਰਾਜਨੀਤਿਕ ਲੋਕਾਂ ਵੀ ਮੇਰਾ ਦਾਦਾ ਮੰਤਰੀ ਸੀ ਮੇਰਾ ਬਾਪੂ ਐਮ ਐਲ ਏ ਸੀ ਬਣਨੇ ਬਣਨਾ ਮੈਨੂੰ ਰੱਖਣਾ ਹੀ ਪੈਣਾ ਬਈ ਚੱਲਣਾ ਹੀ ਪੈਣਾ ਵੀ ਇਸੇ ਕੰਮ ਨੂੰ ਕਿਹਾਂ ਵਧਾਉਣਾ ਅਸੀਂ ਕਦੋਂ ਸੀ ਇਸ ਕਲਾਈ ਸੀ ਅਜ ਤਾਂ ਸਟਾਫ ਦੇ ਆਪਣੇ ਕੰਮ ਕਰਦੇ ਸੀ ਸਾਰੇ ਡਾਕਟਰ ਸਾਹਿਬ ਡਾਕਟਰ ਸੀਗੇ ਕੋਲੀ ਸਾਹਿਬ ਆਪ ਦਾ ਕੰਮ ਕਰਦੇ ਸੀ ਆ ਜਿੰਨੇ ਵੀ ਸਾਡੇ ਬੈਠੇ ਆ ਬੰਦੇ ਸਾਰੇ ਆਪ ਦੇ ਆਪ ਦੇ ਕੰਮਾਂ 'ਚ ਲੱਗੇ ਸੀ ਅਸੀਂ ਕੀ ਗੱਲ ਲੈਣਾ ਸੀ ਧਰੋਂ ਨਾ ਗਾਹਾਂ ਕੋਈ ਐ ਛੜ ਰਖੀ ਐ ਵੀ ਕੁਰਸੀ ਮੇਰੇ ਤਾਂ ਕੋ ਮੇਰੇ ਤਾਂ ਹਰੇਕ ਇਲੈਕਸ਼ਨ ਵਾਰੀ ਉਹ ਪੱਕਾ ਕਾਗਜ਼ ਭਰਦੇ ਆ ਉਹਦੇ 'ਚ ਉਹ ਦੱਸਣਾ ਪੈਂਦਾ ਐਫੀ ਡੈਵਟ ਦੇਣਾ ਪੈਂਦਾ ਜਾਇਦਾਦ ਦਾ ਮੇਰੇ ਤਾਂ ਘਟਦੀ ਐ ਹਰੇਕ ਵਾਰ 12 'ਚ ਲਹਿਰੇ ਤੋਂ ਲੜਿਆ ਜਿੰਨੀ ਜਿੰਨੀ ਹੈਗੀ ਸੀ 10ਤੀ 14 ਚ ਫੇਰ ਲੜਿਆ ਸੰਗਰੂਰੋਂ 12 ਨਾਲੋਂ ਘਟ ਗਈ 17 ਚ ਜਲਾਲਾਬਾਦ ਤੋਂ ਲੜਿਆ 14 ਨਾਲੋਂ ਘਟ ਗਈ 19 ਚ ਫੇਰ ਲੜਿਆ 17 ਨਾਲੋਂ ਘਟ ਗਈ 22 ਚ ਫੇਰ ਲੜਿਆ 19 ਨਾਲੋਂ ਘਟ ਗਈ ਫੇ ਕਾਦੇ ਬਾਅਦ ਮੈਂ ਤਾਂ ਬੰਬੇ ਵਾਲੇ ਆਵਾਜ਼ਾਂ ਮਾਰੀ ਜਾਂਦੇ ਕਹਿੰਦੇ ਆ ਜਾ ਯਾਰ ਤੂੰ ਕਿਹੜੇ ਕੰਮਾਂ 'ਚ ਪੈ ਗਿਆ ਟੋਬਿਆਂ ਦੇ ਫਿਰ ਦਰ ਇਹਨਾਂ ਕਦੇ ਕਿਤੇ ਫਿਰ ਦਰਨਾ ਮੈਂ ਕਹਾ ਯਾਰ ਹੁਣ ਜਿਹੜੇ ਕੰਮਾਂ 'ਚ ਪਾਤੇ ਰੱਬ ਨੇ ਪਾਤੇ ਹੁਣ ਨਹੀਂ ਪਿੱਛੇ ਮੁੜਦੇ ਹੁਣ ਤਾਂ ਲੋਕਾਂ ਦੇ ਹੱਕ 'ਚ ਹੀ ਖੜਾਂਗੇ ਹੁਣ ਤਾਂ ਜੋ ਮਰਜ਼ੀ ਹੋ ਜੇ ਜੋ ਮਰਜ਼ੀ ਪਈ ਉੱਥੇ ਨਾਲੇ ਪੈਸੇ ਮਿਲਦੇ ਸੀ ਨਾਲੇ ਏਸੀ ਹੋਟਲ ਆ ਮੇਰੇ ਨਾਲ ਦੇ ਨੇ ਸਾਰੇ ਪਟਿਆਲੇ ਤੋਂ ਨੱਤੇ ਤਾਂ ਜਿਹੜੇ ਫਿਲਮਾਂ ਚ ਆਉਂਦੇ ਆ ਬੀ ਨੂਰੀ ਕਰਮਜੀਤ ਅਨਮੋਰ ਬੀ ਨੂ ਜੁਗਨੂ ਵਾਲੇ ਸਾਰੇ ਉਹੀ ਨੇ ਸਾਰੇ ਉਹੀ ਨੇ ਫਿਲਮਾਂ ਫਿਲਮਾਂ ਸਾਰੇ ਉਹ ਮੈਨੂੰ ਕਹਿੰਦਾ ਨਾ ਮੇਰੇ ਭਾਈ ਜੀ ਆ ਜਾਓ ਯਾਰ ਕਰੀਏ ਕੁਝ ਮੈਂ ਕਹਾ ਯਾਰ ਹੁਣ ਹੁਣ ਤਾਂ ਬਾ ਰੱਬ ਨੇ ਇੱਧਰ ਪਾਤਾ ਪ੍ਰਮਾਤਮਾ ਹੀ ਸਮੱਤ ਬਖਸ਼ਦਾ ਜ਼ੋਰ ਬਲ ਬਖਸ਼ਦਾ ਹੈ ਜਾਂ ਕੁਛ ਕਿ ਭਈ ਇਹਨਾਂ ਦਾ ਮੱਥਾ ਲਾਉਣਾ ਨਹੀਂ ਇਹਨਾਂ ਨਾਲ ਕੋਈ ਮੱਥਾ ਲਾਉਂਦਾ ਸੀ ਗਈ 2014 ਦੀ ਗੱਲ ਯਾਦ ਕਰੋ ਜਦੋਂ ਜ਼ਮਰੂਰ ਤੋਂ ਲੜਦਾ ਸੀ ਕੋਈ ਮਜੂਤੀ ਅਪਰਾਧ ਬੋਲ ਸਕਦਾ ਸੀ ਇੱਕ 71 ਆਮਾਰ ਕੇ ਬੋਲਦਾ ਸੀ ਮੈਂ ਵੀ ਤੂੰ ਨਸ਼ਾ ਵੇਚਦਾ